ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ 5.3। ਰਵੀ ਨੇ 50 ਰੁਪਏ ਦੀ ਇੱਕ ਕਾਪੀ ਅਤੇ 125 ਰੁਪਏ ਦੀ ਇੱਕ ਕਿਤਾਬ ਖਰੀਦੀ। ਇੱਕ ਪੈਨ 150 ਰੁਪਏ ਦਾ ਖਰੀਦਿਆ। ਉਸਨੇ ਕਿੰਨੇ ਰੁਪਏ ਖਰਚ ਕੀਤੇ? ਰਵੀ ਨੇ 50 ਰੁਪਏ ਦੀ ਕਾਪੀ, 125 ਰੁਪਏ ਦੀ ਕਿਤਾਬ ਅਤੇ 150 ਰੁਪਏ ਦਾ ਪੈਨ ਖਰੀਦਿਆ। ਰਵੀ ਨੇ ਜਿੰਨੇ ਰੁਪਏ ਖਰਚ ਕੀਤੇ, ਇਹ ਪਤਾ ਕਰਨ ਲਈ ਇਹਨਾਂ ਰਕਮਾਂ ਦਾ ਜੋੜ ਕਰਦੇ ਹਾਂ। ਇਸ ਤਰ੍ਹਾਂ ਰਵੀ ਨੇ 325 ਰੁਪਏ ਖਰਚ ਕੀਤੇ। ਮਨਵੀਤ ਕੌਰ ਕੋਲ 148 ਰੁਪਏ 50 ਪੈਸੇ ਹਨ। ਉਸ ਦੇ ਪਿਤਾ ਜੀ ਨੇ ਉਸ ਨੂੰ 116 ਰੁਪਏ 50 ਪੈਸੇ ਹੋਰ ਦੇ ਦਿੱਤੇ। ਹੁਣ ਮਨਵੀਤ ਕੌਰ ਕੋਲ ਕਿੰਨੇ ਰੁਪਏ ਹੋ ਗਏ? ਮਨਵੀਤ ਕੌਰ ਕੋਲ 148 ਰੁਪਏ 50 ਪੈਸੇ ਸਨ ਅਤੇ ਉਸ ਦੇ ਪਿਤਾ ਜੀ ਨੇ ਉਸ ਨੂੰ 116 ਰੁਪਏ 50 ਪੈਸੇ ਹੋਰ ਦੇ ਦਿੱਤੇ। ਮਨਵੀਤ ਕੌਰ ਕੋਲ ਜਿੰਨੇ ਰੁਪਏ ਹੋ ਗਏ, ਪਤਾ ਕਰਨ ਲਈ 148 ਰੁਪਏ 50 ਪੈਸੇ ਅਤੇ 116 ਰੁਪਏ 50 ਪੈਸੇ ਨੂੰ ਜੋੜਦੇ ਹਾਂ। ਇਸ ਤਰ੍ਹਾਂ ਮਨਵੀਤ ਕੌਰ ਕੋਲ 265 ਰੁਪਏ ਹੋ ਗਏ। ਪਾਰਸ ਨੇ 450 ਰੁਪਏ ਦਾ ਇੱਕ ਬਸਤਾ ਖਰੀਦਿਆ ਅਤੇ ਉਸ ਨੇ 500 ਰੁਪਏ ਦੁਕਾਨਦਾਰ ਨੂੰ ਦੇ ਦਿੱਤੇ। ਦੁਕਾਨਦਾਰ ਉਸ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਪਾਰਸ ਨੇ 450 ਰੁਪਏ ਦਾ ਬਸਤਾ ਖਰੀਦਿਆ ਅਤੇ ਦੁਕਾਨਦਾਰ ਨੂੰ 500 ਰੁਪਏ ਦਿੱਤੇ। ਦੁਕਾਨਦਾਰ ਵੱਲੋਂ ਉਸ ਨੂੰ ਜਿੰਨੇ ਰੁਪਏ ਵਾਪਸ ਕੀਤੇ ਜਾਣਗੇ, ਪਤਾ ਕਰਨ ਲਈ 500 ਦੇ ਵਿੱਚੋਂ 450 ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਦੁਕਾਨਦਾਰ ਵੱਲੋਂ ਪਾਰਸ ਨੂੰ 50 ਰੁਪਏ ਵਾਪਸ ਕੀਤੇ। ਗੁਰਦੀਪ ਕੋਲ 1000 ਰੁਪਏ ਹਨ ਅਤੇ ਉਸ ਨੇ 742 ਰੁਪਏ ਦੇ ਬੂਟ ਖਰੀਦੇ। ਉਸ ਕੋਲ ਕਿੰਨਾ ਧਨ ਬਚੇਗਾ?
ਗੁਰਦੀਪ ਨੇ 1000 ਰੁਪਏ ਵਿੱਚੋਂ 742 ਰੁਪਏ ਦੇ ਬੂਟ ਖਰੀਦ ਲਏ। ਉਸ ਕੋਲ ਕਿੰਨਾ ਧਨ ਬਚੇਗਾ, ਇਹ ਪਤਾ ਕਰਨ ਲਈ 1000 ਦੇ ਵਿੱਚੋਂ 742 ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਗੁਰਦੀਪ ਕੋਲ 258 ਰੁਪਏ ਬਚ ਜਾਣਗੇ। ਪ੍ਰਭਜੋਤ ਕੋਲ 2168 ਰੁਪਏ 50 ਪੈਸੇ ਹਨ ਅਤੇ ਉਸ ਦੇ ਭਰਾ ਸਿਮਰਜੀਤ ਕੋਲ 1248 ਰੁਪਏ 50 ਪੈਸੇ ਹਨ। ਉਹਨਾਂ ਦੋਹਾਂ ਕੋਲ ਕਿੰਨੇ ਰੁਪਏ ਹਨ? ਪ੍ਰਭਜੋਤ ਕੋਲ 2168 ਰੁਪਏ 50 ਪੈਸੇ ਅਤੇ ਉਸ ਦੇ ਭਰਾ ਸਿਮਰਜੀਤ ਕੋਲ 1248 ਰੁਪਏ 50 ਪੈਸੇ ਹਨ। ਦੋਹਾਂ ਕੋਲ ਕਿੰਨੇ ਰੁਪਏ ਹਨ, ਪਤਾ ਕਰਨ ਲਈ 2168 ਰੁਪਏ 50 ਪੈਸੇ ਅਤੇ 1248 ਰੁਪਏ 50 ਪੈਸੇ ਨੂੰ ਜੋੜਦੇ ਹਾਂ। ਇਸ ਤਰ੍ਹਾਂ ਦੋਹਾਂ ਕੋਲ 3417 ਰੁਪਏ ਹਨ। ਇੱਕ ਦੁਕਾਨਦਾਰ ਕੋਲ 1000 ਰੁਪਏ ਹਨ। ਉਸਨੇ ਇੱਕ ਰੇਡੀਓ 650 ਰੁਪਏ ਦਾ ਖਰੀਦਿਆ। ਉਸ ਕੋਲ ਹੁਣ ਕਿੰਨੇ ਰੁਪਏ ਬਚੇ ਹੋਣਗੇ? ਦੁਕਾਨਦਾਰ ਕੋਲ 1000 ਰੁਪਏ ਹਨ ਅਤੇ ਉਸਨੇ ਇਸ ਵਿੱਚੋਂ 650 ਰੁਪਏ ਦਾ ਰੇਡੀਓ ਖਰੀਦ ਲਿਆ। ਉਸ ਕੋਲ ਬਚੇ ਰੁਪਏ ਪਤਾ ਕਰਨ ਲਈ 1000 ਵਿੱਚੋਂ 650 ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਦੁਕਾਨਦਾਰ ਕੋਲ 350 ਰੁਪਏ ਬਚ ਗਏ। ਹਰਜੋਤ ਆਪਣੀ ਸਹੇਲੀ ਨਾਲ ਬਾਜ਼ਾਰ ਗਈ। ਉੱਥੇ ਉਸਨੇ 3467 ਰੁਪਏ 50 ਪੈਸੇ ਦਾ ਸਮਾਨ ਖਰੀਦਿਆ, ਜਦ ਕਿ ਉਸ ਦੀ ਸਹੇਲੀ ਨੇ 3350 ਰੁਪਏ ਅਤੇ 25 ਪੈਸੇ ਦਾ ਸਮਾਨ ਖਰੀਦਿਆ। ਹਰਜੋਤ ਨੇ ਆਪਣੀ ਸਹੇਲੀ ਨਾਲੋਂ ਕਿੰਨੇ ਰੁਪਏ ਵੱਧ ਖਰਚ ਕੀਤੇ? ਹਰਜੋਤ ਵੱਲੋਂ 3467 ਰੁਪਏ 50 ਪੈਸੇ ਦਾ ਸਮਾਨ ਖਰੀਦਿਆ ਗਿਆ ਅਤੇ ਉਸ ਦੀ ਸਹੇਲੀ ਵੱਲੋਂ 3350 ਰੁਪਏ ਅਤੇ 25 ਪੈਸੇ ਦਾ ਸਮਾਨ ਖਰੀਦਿਆ ਗਿਆ। ਹਰਜੋਤ ਨੇ ਜਿੰਨੇ ਰੁਪਏ ਵੱਧ ਖਰਚ ਕੀਤੇ, ਪਤਾ ਕਰਨ ਲਈ 3467 ਰੁਪਏ 50 ਪੈਸੇ ਵਿੱਚੋਂ 3350 ਰੁਪਏ 25 ਪੈਸੇ ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਹਰਜੋਤ ਨੇ ਆਪਣੀ ਸਹੇਲੀ ਨਾਲੋਂ 117 ਰੁਪਏ 25 ਪੈਸੇ ਵੱਧ ਖਰਚ ਕੀਤੇ।
ਅਵਨੀਤ ਨੇ ਇੱਕ ਦੁਕਾਨ ਤੋਂ 1865 ਰੁਪਏ 90 ਪੈਸੇ ਦੀ ਇੱਕ ਕਮੀਜ਼, 1060 ਰੁਪਏ 30 ਪੈਸੇ ਦੀ ਇੱਕ ਪੈਂਟ ਅਤੇ 990 ਰੁਪਏ 10 ਪੈਸੇ ਦਾ ਇੱਕ ਬੂਟਾਂ ਦਾ ਜੋੜਾ ਖਰੀਦਿਆ। ਉਸਨੇ ਕਿੰਨੇ ਰੁਪਏ ਖਰਚ ਕੀਤੇ? ਅਵਨੀਤ ਵੱਲੋਂ 1865 ਰੁਪਏ 90 ਪੈਸੇ ਦੀ ਕਮੀਜ਼, 1060 ਰੁਪਏ 30 ਪੈਸੇ ਦੀ ਪੈਂਟ ਅਤੇ 990 ਰੁਪਏ 10 ਪੈਸੇ ਦਾ ਬੂਟਾਂ ਦਾ ਜੋੜਾ ਖਰੀਦਿਆ। ਉਸ ਵੱਲੋਂ ਜਿੰਨੇ ਰੁਪਏ ਖਰਚ ਕੀਤੇ ਪਤਾ ਕਰਨ ਲਈ ਇਹਨਾਂ ਰਕਮਾਂ ਨੂੰ ਜੋੜਦੇ ਹਾਂ। ਇਸ ਤਰ੍ਹਾਂ ਅਵਨੀਤ ਵੱਲੋਂ 3916 ਰੁਪਏ 30 ਪੈਸੇ ਖਰਚ ਕੀਤੇ ਗਏ।